ਟਰੱਕ ਜਿਹੜਾ ਸੀਗਾ ਬਜਰੀ ਨਾਲ ਭਰਿਆ ਹੋਇਆ ਸੜਕ ਤੇ ਖੜਾ ਸੀਗਾ ਤੇ ਉਹਦੇ ਵਿੱਚ ਜਿਹੜਾ ਪਿੱਛੋਂ ਇੱਕ ਨੌਜਵਾਨ ਸੀਗਾ, ਬੁਲਟ ਮੋਟਰਸਾਈਕਲ ਤੇ ਆ ਰਿਹਾ ਸੀਗਾ, ਜਿਹੜਾ ਉਹਦੇ ਨਾਲ ਟਕਰਾਇਆ ਹੋਇਆ ਔਰ ਐਟ the spot ਉਹਦੀ ਜਿਹੜੀ ਡੈਥ ਹੋ ਗਈ ਹੈ।
ਕੀ ਗੱਲਬਾਤ ਹੋਈ ਇੱਥੇ?
ਪਤਾ ਨਹੀਂ, ਆਪਣੇ ਭੂਆ ਦੇ ਗਿਆ ਸੀਗਾ ਇਹ ਤੇ ਉੱਥੋਂ ਘਰ ਨਾ ਹੋਣ ਕਰਕੇ ਛੇਤੀ ਵਾਪਸ ਆ ਗਿਆ। ਇੱਧਰ ਟਰੱਕ ਖੜਾ ਸੀਗਾ, ਆਉਂਦਾ ਹੋਇਆ ਪਤਾ ਨਹੀਂ ਕੀ ਹਾਦਸਾ ਹੋਇਆ, ਕੀ ਨਹੀਂ ਹੋਇਆ, ਤੇ ਟਰੱਕ ਦੇ ਵਿੱਚ ਵੱਜਾ ਆ, ਮੌਕੇ ਤੇ ਹੀ ਡੈਥ ਹੋ ਗਈ ਇਹਦੀ।
ਨਾਮ ਕੀ ਸੀ ਇਹਦਾ?
ਜਗਦੀਪ ਸਿੰਘ ਸੀਗਾ ਜੀ ਨਾਮ।
ਬੈਠਾ ਸੀ ਸੀਟ ਹੁਣ ਕਿੱਥੇ ਆ, ਉੱਤੇ ਹੀ ਵੱਜਣਾ ਜਾਂ ਪੱਤੀ 'ਚ ਵੱਜਾ ਉਹ।
ਮਾਤਾ ਜੀ, ਕੋਈ ਨਹੀਂ। ਕੀ ਗੱਲਬਾਤ ਹੋਈ ਇੱਥੇ?
ਪਤਾ ਨਹੀਂ, ਆਪਣੇ ਭੂਆ ਦੇ ਗਿਆ ਸੀਗਾ ਇਹ ਤੇ ਉੱਥੋਂ ਘਰ ਨਾ ਹੋਣ ਕਰਕੇ ਛੇਤੀ ਵਾਪਸ ਆ ਗਿਆ। ਇੱਧਰ ਟਰੱਕ ਖੜਾ ਸੀਗਾ, ਆਉਂਦਾ ਹੋਇਆ ਪਤਾ ਨਹੀਂ ਕੀ ਹਾਦਸਾ ਹੋਇਆ, ਕੀ ਨਹੀਂ ਹੋਇਆ, ਤੇ ਟਰੱਕ ਦੇ ਵਿੱਚ ਵੱਜਾ ਆ, ਮੌਕੇ ਤੇ ਹੀ ਡੈਥ ਹੋ ਗਈ ਇਹਦੀ।
ਨਾਮ ਕੀ ਸੀ ਇਹਦਾ?
ਜਗਦੀਪ ਸਿੰਘ ਸੀਗਾ ਜੀ ਨਾਮ, ਦਲਵਿੰਦਰ ਸਿੰਘ, ਪਿੰਡ ਮਾਲੜੀ ਤੋਂ। ਇਹ ਨਹੀਂ ਵੀ ਕੋਈ ਬਹੁਤ ਵਧੀਆ ਘਰ ਦਾ ਮੁੰਡਾ ਸੀਗਾ, ਕੋਈ ਮਾੜਾ ਨਹੀਂ। ਕਦੀ ਇਹਨੇ ਮੋਟਰਸਾਈਕਲ ਭਜਾਉਣਾ ਨਹੀਂ, ਕਰਨਾ ਨਹੀਂ, ਬਹੁਤ ਹੌਲੀ ਹੌਲੀ ਜਾਂਦਾ ਹੁੰਦਾ ਸੀਗਾ ਜਦੋਂ ਵੀ ਮਿਲਣਾ। ਪਰ ਜਿਹੜਾ ਇਹ ਘਾਟਾ ਪੈ ਗਿਆ, ਉਹ ਕਦੀ ਪੂਰਾ ਨਹੀਂ ਹੋਣਾ। ਵਾਹਿਗੁਰੂ ਕਿਰਪਾ ਕਰੇ।
ਕੀ ਮਾਮਲਾ ਜੀ ਇਹ?
ਇਹ ਸਰ, ਮੈਂ ਅੱਜ ਬਤੌਰ ਡਿਊਟੀ ਅਫਸਰ ਥਾਣੇ ਹਾਜ਼ਰ ਸੀਗਾ ਜੀ। ਮੁਨਸ਼ੀ ਨੇ ਦੱਸਿਆ ਕਿ ਇੱਕ ਆਲੋਵਾਲ ਨਜ਼ਦੀਕ ਐਕਸੀਡੈਂਟ ਹੋਇਆ ਜੀ, ਜਿਹੜਾ ਮੌਕੇ ਤੇ ਪਹੁੰਚੇ ਆ। ਮੌਕੇ ਤੇ ਆ ਕੇ ਹਾਲਾਤ ਦੇਖੇ ਆ ਕਿ ਇੱਕ ਟਰੱਕ ਜਿਹੜਾ ਸੀਗਾ ਬਜਰੀ ਨਾਲ ਭਰਿਆ ਹੋਇਆ ਸੜਕ ਤੇ ਖੜਾ ਸੀਗਾ ਤੇ ਉਹਦੇ ਵਿੱਚ ਜਿਹੜਾ ਪਿੱਛੋਂ ਇੱਕ ਨੌਜਵਾਨ ਸੀਗਾ, ਬੁਲਟ ਮੋਟਰਸਾਈਕਲ ਤੇ ਆ ਰਿਹਾ ਸੀਗਾ, ਜਿਹੜਾ ਉਹਦੇ ਨਾਲ ਟਕਰਾਇਆ ਹੋਇਆ ਔਰ ਐਟ the spot ਉਹਦੀ ਜਿਹੜੀ ਡੈਥ ਹੋ ਗਈ ਹੈ।
ਸਰ, ਨਾਮ ਕੀ ਹੈ ਨੌਜਵਾਨ ਦਾ?
ਇਹਦਾ ਨਾਂ ਜਿਹੜਾ ਜਗਦੀਪ ਸਿੰਘ ਪਤਾ ਲੱਗਾ ਜੀ, ਪਿੰਡ ਮਾਲੜੀ ਦਾ ਇਹ ਰਹਿਣ ਵਾਲਾ, ਕਰੀਬ 34 ਕੁ ਸਾਲ ਦੀ ਏਜ ਹੈਗੀ ਹੈ ਜੀ।
ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਅਲੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬਿਆਨ ਲਏ ਜਾ ਰਹੇ ਆ ਜੀ, ਉਹਦੇ ਮੁਤਾਬਿਕ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।